ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਹ ਜਿਹੜੀ ਤੁਸੀਂ ਵੀਡੀਓ ਦੇਖ ਰਹੇ ਹੋ, ਇਹ ਉਹ nihang singh ਨੇ ਜਿਨ੍ਹਾਂ ਦੀ ਦੋ ਦਿਨ ਪਹਿਲਾਂ ਵੀਡੀਓ ਵਾਇਰਲ ਹੋਈ ਸੀ, ਜਿਨ੍ਹਾਂ ਨੇ ਪਟਿਆਲਾ ਵਿਖੇ ਇੱਕ ਸੈਟਅਪ ਫਿਲਮ ਵਾਲਿਆਂ ਨੇ ਲਾਇਆ ਸੀ, ਨਾਟਕ ਵਾਲਿਆਂ ਨੇ ਔਰ ਨਾਟਕ ਕੰਪਨੀ ਨੇ, ਔਰ ਉੱਥੇ ਗੁਰਦੁਆਰਾ ਸਾਹਿਬ ਬਣਾ ਕੇ ਉਹਨਾਂ ਨੇ ਨਿਸ਼ਾਨ ਸਾਹਿਬ ਬਣਾ ਕੇ ਔਰ ਆਨੰਦ ਕਾਰਜ ਦੀ ਕੋਈ ਰਸਮ ਪੂਰੀ ਕਰਨੀ ਸੀ। ਤਾਂ ਇਹ ਨਿਹੰਗ ਸਿੰਘਾਂ ਨੂੰ ਪਤਾ ਲੱਗਿਆ, ਉੱਥੇ ਪਹੁੰਚ ਗਏ। ਇਹਨਾਂ ਨੇ ਕਾਫੀ ਹੰਗਾਮਾ ਕੀਤਾ ਔਰ ਕਾਫੀ ਉਹਨਾਂ ਦੇ ਨਾਲ ਧੱਕਾ ਮੁੱਕੀ, ਉਹਨਾਂ ਦੇ ਸੈਟਅਪ ਤੋੜਿਆ ਔਰ ਪੁਲਿਸ ਤੱਕ ਗੱਲ ਗਈ ਔਰ ਬੜੀ ਇਹਨਾਂ ਨੇ ਵਾਹ ਵਾਹ ਫਰੋਲੀ ਸੋਸ਼ਲ ਮੀਡੀਆ ਤੇ, ਲੋਕਾਂ ਨੇ ਕਈਆਂ ਨੇ ਇਹਨਾਂ ਦੇ ਹੱਕ ਵਿੱਚ ਕਮੈਂਟਸ ਪਾਏ। ਸੋ ਦੋਸਤੋ, ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਰਮਾਇਣ ਬਣ ਸਕਦੀ ਹੈ, ਮਹਾਭਾਰਤ ਬਣ ਸਕਦੀ ਹੈ, ਉਹਦੇ ਵਿੱਚ ਰਾਮ ਦਾ ਰੋਲ ਵੀ ਹੋ ਸਕਦਾ ਹੈ, ਸ੍ਰੀ ਕ੍ਰਿਸ਼ਨ ਮਹਾਰਾਜ ਦਾ ਵੀ ਹੋ ਸਕਦਾ, ਪਾਂਡਵਾਂ ਦਾ ਵੀ ਹੋ ਸਕਦਾ ਹੈ। ਔਰ ਉਹ ਜਦੋਂ ਸੀਰੀਅਲ ਬਣ ਕੇ, ਧਾਰਾਵਾਹਿਕ ਬਣ ਕੇ ਆਪਣਾ ਵੀਡੀਓ ਚੱਲਦੀਆਂ ਨੇ ਟੀਵੀ ਤੇ, ਤਾਂ ਲੱਖਾਂ ਕਰੋੜਾਂ ਲੋਕ ਦੇਖਦੇ ਨੇ, ਉਹਨਾਂ ਨੂੰ ਪਤਾ ਲੱਗਦਾ ਆਪਣੇ ਇਤਿਹਾਸ ਦਾ, ਆਪਣੇ ਧਰਮ ਦਾ, ਕਿੱਦਾਂ ਕਿੱਦਾਂ ਹੋਇਆ ਸੀਗਾ। ਸੋ ਸਿੱਖ ਧਰਮ ਦੇ ਵਿੱਚ ਇਹ ਚੀਜ਼ ਤੇ ਮਨਾਹੀ ਲਾ ਹੋਈ ਲਾ ਰੱਖੀ ਹੈ। ਸੋ ਇਹ ਮਨਾਹੀ ਦੀ ਵਜ੍ਹਾ ਨਾਲ ਯੰਗ ਪੀੜ੍ਹੀ ਨੂੰ, ਨੌਜਵਾਨਾਂ ਨੂੰ ਇਹ ਤੋਂ ਸਿੱਖ ਸਿੱਖਾਂ ਤੋਂ ਹਟ ਕੇ ਹੋਰ ਜਿਹੜੇ ਭਾਈਚਾਰੇ ਦੇ ਲੋਕ ਨੇ, ਹਿੰਦੂ, ਮੁਸਲਿਮ, ਸਿੱਖ ਭਾਈਚਾਰੇ ਦੇ ਲੋਕ ਨੇ ਜਿਹੜੇ ਸਿੱਖੀਜ਼ਮ ਨੂੰ ਚੰਗੀ ਤਰ੍ਹਾਂ ਨਹੀਂ ਜਾਣਦੇ, ਉਹ ਉਹ ਵੰਚਿਤ ਰਹਿ ਜਾਂਦੇ ਨੇ, ਉਹਨਾਂ ਨੂੰ ਇਹਨਾਂ ਦੀਆਂ ਬਹਾਦਰੀਆਂ ਦਾ, ਇਹਨਾਂ ਦੇ ਕਾਰਨਾਮਿਆਂ ਦਾ ਪਤਾ ਨਹੀਂ ਚੱਲ ਪਾਉਂਦਾ। ਸੋ ਇਹ ਬਾਰੇ ਐਸ ਜੀ ਪੀ ਸੀ ਨੂੰ ਕੁਝ ਸੋਚਣਾ ਚਾਹੀਦਾ। ਤੇ ਜਦੋਂ ਚਾਰ ਸਾਹਿਬਜ਼ਾਦੇ ਐਨੀਮੇਸ਼ਨ ਫਿਲਮ ਆਈ, ਕਿੰਨੀ ਚੱਲੀ, ਕਿੰਨੇ ਲੋਕਾਂ ਨੇ ਦੇਖੀ, ਕੁਝ ਐਦਾਂ ਕਰਕੇ ਇਹ ਤੇ ਹੋਣਾ ਚਾਹੀਦਾ। ਮੰਨ ਲਓ ਕਿ ਉਹਨਾਂ ਨੇ ਜੇ ਵਿਆਹ ਦਾ ਸਿੱਖੀ ਰਸਮ ਦੇ ਅਨੁਸਾਰ ਇਹ ਸੀਨ ਦਿਖਾਣਾ, ਤਾਂ ਉਹ ਗੁਰਦੁਆਰੇ ਤਾਂ ਹੋ ਨਹੀਂ ਸਕਦਾ, ਕਿਉਂਕਿ ਗੁਰਦੁਆਰੇ ਹੁੰਦਾ ਤਾਂ ਉਹੀ ਪਾਠੀ ਹੋਊਗਾ, ਉਹ ਨੈਚੁਰਲ ਲਾਵਾਂ ਉਵੇਂ ਪੜ੍ਹੀਆਂ ਜਾਣਗੀਆਂ ਔਰ ਇੱਕ ਵਾਰੀ ਲਾਵਾਂ ਪੜ੍ਹੀਆਂ ਜਾਣ ਤਾਂ ਉਹ ਵਿਆਹ ਮੰਨਿਆ ਜਾਂਦਾ। ਇਹ ਕੋਰਟ ਮੈਰਿਜ ਨਹੀਂ ਵੀ ਜਦੋਂ ਮਰਜ਼ੀ ਹੋ ਜਾਏ, ਜਦੋਂ ਮਰਜ਼ੀ ਟੁੱਟ ਜੇ। ਆਨੰਦ ਕਾਰਜ ਦਾ ਮਤਲਬ ਹੀ ਹੈ, ਆਨੰਦ ਕਾਰਜ ਜ਼ਿੰਦਗੀ ਵਿੱਚ ਇੱਕ ਵਾਰੀ ਹੁੰਦਾ। ਸੋ ਇਹਦੇ ਵਿੱਚ ਜਿਹੜਾ ਵੀ ਹੈ ਬੜਾ ਰਾਮ ਰੌਲਾ ਚੱਲ ਰਿਹਾ, ਕੋਈ ਸਮਝ ਨਹੀਂ ਆ ਰਹੀ ਕਿ ਇਹ ਸ਼ੂਟਿੰਗ ਵਾਲੇ ਸਹੀ ਸੀ ਜਾਂ ਗਲਤ ਸੀ। ਉਹਨਾਂ ਨੇ ਜੋ ਕੁਝ ਵੀ ਬਣਾਇਆ ਸੀ ਨਕਲੀ, ਜੋ ਕੁਝ ਵੀ ਉਸੇ ਹਿਸਾਬ ਨਾਲ ਸੈਟਅਪ ਲਾਈ, ਉਹ ਆਪਣੀ ਸ਼ੂਟ ਕਰ ਰਹੇ ਸੀਗੇ। ਚਲੋ ਜੋ ਮਰਜ਼ੀ ਉਹਦੇ ਤੇ ਜਿਹੜੀ ਵੀ ਪ੍ਰਤੀਕਿਰਿਆ ਦੇ ਸਕਦੇ ਹੋ ਤੁਸੀਂ, ਜੋ ਵੀ ਦਿੱਤੀ, ਸੋਸ਼ਲ ਮੀਡੀਆ ਤੇ ਰੌਲਾ ਪਿਆ ਔਰ ਨਿਹੰਗ ਸਿੰਘਾਂ ਨੇ ਬੜੀ ਬੱਲੇ ਬੱਲੇ ਆਪਣੀ ਵਾਹ ਵਾਹ ਕਰਵਾਈ ਕਿ ਬਹੁਤ ਵਧੀਆ ਕਾਰਜ ਕਰਿਆ, ਪਰ ਇਹਨਾਂ ਨੇ ਬਣਾਈ ਸ਼ੂਟਿੰਗ ਚੱਲਦੀ ਰੋਕੀ ਸੀ। ਇੱਧਰ ਇਹਨਾਂ ਦੀ ਦੋ ਦਿਨ ਨਹੀਂ ਲੰਘੇ, ਆਪਣੀ ਸ਼ੂਟਿੰਗ ਬਣ ਗਈ। ਆਹ ਦੇਖੋ, ਇਹ ਉਹੀ nihang singh ਹੈ ਜਿਹਨੇ ਸ਼ੂਟਿੰਗ ਰਕਵਾਈ ਸੀ ਔਰ ਕਹਿੰਦੇ ਸੀ ਕਿ ਬੇਅਦਬੀ ਹੋ ਗਈ, ਬਹੁਤ ਵੱਡੀ ਨਿਰਾਦਰ ਹੋ ਗਿਆ, ਇੰਨੀ ਵੱਡੀ ਬੇਅਦਬੀ ਹੋ ਗਈ ਗੁਰੂ ਸਾਹਿਬ ਦੀ। ਔਰ ਅੱਜ ਬੇਅਦਬੀ ਨਹੀਂ ਹੋਈ ਜਦੋਂ ਸ਼ਰਾਬ ਦੀ ਬੋਤਲ ਪੀ ਕੇ ਡੱਕੇ ਹੋਏ ਨੇ, ਸਿੰਘ ਸਾਹਿਬ ਸੁੱਤੇ ਹੋਏ ਨੇ ਔਰ ਵੀਡੀਓ ਬਣ ਰਹੀਆਂ ਨੇ, ਜਲੂਸ ਨਿਕਲ ਰਹੇ ਨੇ। ਕੋਲੋਂ ਲੰਘਦੇ ਸਿੱਖ ਭਾਈਚਾਰੇ ਦੇ ਲੋਕਾਂ ਨੇ ਦੇਖਿਆ ਤਾਂ ਉਹਨਾਂ ਨੇ ਜਲੂਸ ਇੱਕ ਭਈਏ ਦੇ ਨਾਲ ਕੱਢਿਆ ਹੋਇਆ ਸੀ, ਉਹਦੀ ਰੇਹੜੀ ਦਾ ਨੁਕਸਾਨ ਕਰਿਆ ਸੀ। ਉਹਨਾਂ ਨੇ ਰੇਹੜੀ ਦਾ ਨੁਕਸਾਨ ਵੀ ਭਰਿਆ, ਬਾਰਾਂ ਪੰਦਰਾਂ ਸੌ ਜੋ ਵੀ ਸੀ ਇਕੱਠਾ ਕਰਕੇ ਆਪਣੇ ਕੋਲੋਂ ਸੌ ਸੌ ਦੋ ਦੋ ਸੌ ਕਰਕੇ, ਤੇ ਇਹਦੀ ਨਿਹੰਗ ਦੀ ਵੀਡੀਓ ਵੀ ਬਣਾਈ ਔਰ ਉਹ ਵਾਇਰਲ ਹੋ ਗਈ ਹੈ। ਤਾਂ ਇਹ ਤੁਸੀਂ ਦੇਖ ਲਓ, ਪਰਸੋਂ ਬੇਅਦਬੀ ਹੋ ਰਹੀ ਸੀ, ਅੱਜ ਬੇਅਦਬੀ ਨਹੀਂ ਹੋਈ ਭਾਈ। ਅੱਜ ਬਾਣਾ ਪਾ ਕੇ, ਕੜੇ ਪਾ ਕੇ, ਕਛਹਿਰੇ ਪਾ ਕੇ, ਹੈ ਇੰਨਾ ਵੱਡਾ ਦਮਾਲਾ ਸਜਾ ਕੇ ਔਰ ਗੁਰੂ ਦੇ ਸਿੰਘ ਹੋਣ ਦੇ ਬਾਵਜੂਦ ਦਾਰੂ ਨਾਲ ਮੁੱਛਾਂ ਲਬੇੜ ਕੇ ਪਏ ਨੇ ਅੱਜ।
ਅੱਜ ਸਿੰਘ ਮਸਤੀ ਕਰ ਰਹੇ ਨੇ। ਓਏ ਭਾਈ, ਅੱਜ ਕੋਈ ਬੇਅਦਬੀ ਨਹੀਂ ਜੇ ਹੋਈ। ਬੇਅਦਬੀ ਉਦੋਂ ਹੁੰਦੀ ਹੈ ਜਦੋਂ ਬਾਹਰਲੇ ਧਰਮ ਦੇ ਲੋਕ ਸਾਡੇ ਧਰਮ ਦੀ ਕਿਸੇ ਚੰਗੀ ਚੀਜ਼ ਨੂੰ ਜਾਂ ਨਾਟਕ ਦੇ ਵਿੱਚ ਇਹੋ ਜਿਹਾ ਕੋਈ ਉਹਨਾਂ ਨੇ ਸੀਨ ਪਾਇਆ ਉਹਨੂੰ ਦਿਖਾਉਣ ਵਾਸਤੇ ਕੋਈ ਕੋਸ਼ਿਸ਼ ਕਰਨ, ਉਦੋਂ ਬੜੀ ਵੱਡੀ ਬੇਅਦਬੀ ਹੋ ਜਾਂਦੀ ਹੈ। ਭਾਈ ਬਗਾਨਾ ਬਾਹਰਲਾ ਬੇਅਦਬੀ ਕਿਉਂ ਕਰੇ? ਅਸੀਂ ਆਪਣੀ ਸਿੱਖ ਧਰਮ ਦੀ, ਆਪਣੇ ਪੰਥ ਦੀ, ਆਪਣੇ ਗੁਰੂ ਸਾਹਿਬਾਨਾਂ ਦੀ ਕਰੀਏ ਤੇ ਲੱਖ ਵਾਰੀ ਕਰੀਏ, ਕਿਉਂਕਿ ਸਾਡੇ ਕੋਲ ਤਾਂ ਲਾਇਸੈਂਸ ਹੈ। ਲੋਕ ਇਸ ਲਾਇਸੈਂਸ ਦੇ ਵਿੱਚ ਇੱਕ ਵਾਰੀ ਦੇਖ ਲੈਂਦੇ ਨੇ ਕਿ ਹਾਂ, ਕੱਪੜਾ ਬਾਣਾ ਪਾਇਆ ਹੋਇਆ ਵੀ ਇਹ ਤਾਂ ਬਹੁਤ ਵੱਡਾ ਸੰਤ ਹੈ। ਔਰ ਇਹ ਸੰਤਾਂ ਦੇ ਵਿੱਚ ਕਿੰਨੇ ਵੱਡੇ ਕਿੱਡੇ ਵੱਡੇ ਕਲੰਕ ਤੁਰੇ ਫਿਰਦੇ ਨੇ, ਆ ਵੇਖ ਲਓ। ਕੱਲ ਪਰਸੋਂ ਤੁਸੀਂ ਲੋਕਾਂ ਤੋਂ ਵਾਹ ਵਾਹ ਔਰ ਵਾਹ ਖਾਲਸਾ ਜੀ ਵਾਹ, ਨਿਹੰਗ ਸਿੰਘਾਂ ਬਹੁਤ ਵਧੀਆ ਕੰਮ ਕਰ ਰਹੇ ਨੇ, ਵਾਹ ਵਾਹ ਖੱਟੀ। ਅੱਜ ਤੁਸੀਂ ਲਾਹਨਤਾਂ ਖੱਟ ਰਹੇ ਹੋ। ਸੋ ਨਿਹੰਗ ਸਿੰਘੋ, ਤੁਹਾਡਾ ਕਦੀ ਵੀ ਲੋਕਾਂ ਨੇ ਇਹੋ ਜਿਹੇ ਨਿਹੰਗਾਂ ਦਾ ਭਰੋਸਾ ਨਹੀਂ ਕਰਿਆ। ਇਹਨਾਂ ਨੂੰ ਲੋਕ ਨਸ਼ੇੜੀ ਤੇ ਜੋ ਵੀ ਸ਼ਰਾਬੀ ਕਬਾਬੀ ਭੰਗੜੀ ਜੋ ਵੀ ਕਹਿ ਸਕਦੇ ਨੇ ਕਹਿੰਦੇ ਨੇ, ਇਸੇ ਕਰਕੇ ਕਹਿੰਦੇ ਨੇ ਕਿਉਂਕਿ ਅਸਲ ਜਿਹੜੇ ਨਿਹੰਗ ਨੇ ਉਹ ਤਾਂ ਸੋਸ਼ਲ ਮੀਡੀਆ ਦੇ ਚੱਕਰ 'ਚ ਹੀ ਨਹੀਂ ਪੈਂਦੇ, ਉਹ ਗੁਰੂ ਦੇ ਨਾਲ ਜੁੜੇ ਰਹਿੰਦੇ ਨੇ, ਉਹ ਵਕਤ ਤੇ ਕੰਮ ਕਰਦੇ ਨੇ ਔਰ ਹੱਕ ਸੱਚ ਦੀ ਲੜਾਈ ਲਈ ਖੜਦੇ ਨੇ। ਇਹ ਕਿਰਾਏ ਬਚਾਉਣ ਵਾਲੇ, ਬਗਾਨੇ ਘਰਾਂ ਦੇ ਵਿੱਚ ਵੜ ਵੜ ਕੇ ਉਗਰਾਹੀਆਂ ਕਰਨ ਵਾਲੇ, ਗੁਰਦੁਆਰਿਆਂ ਦਾ ਫਰੀ ਦਾ ਲੰਗਰ, ਫਰੀ ਦਾ ਦਾਲਾ ਛਕਣ ਵਾਲੇ, ਇਹ ਇੱਕ ਦੋਗਲੇ ਨਿਹੰਗ ਨੇ। ਜਿਹੜੇ ਅਸਲ ਨਿਹੰਗ ਨੇ ਉਹਨਾਂ ਦੀ ਉਹ ਵਾਕਈ ਖਾਲਸੇ ਨੇ, ਉਹਨਾਂ ਦੀ ਜਿੰਨੀ ਸਿਫਤ ਕੀਤੀ ਜਾਏ ਸ਼ਬਦਾਂ ਵਿੱਚ ਨਹੀਂ ਕੀਤੀ ਜਾ ਸਕਦੀ। ਉਹ ਨਿਹੰਗ ਫੌਜਾਂ ਸਿੱਖ ਪੰਥ ਦਾ ਮਾਣ ਨੇ, ਉਹ ਸਾਡੇ ਸਨਮਾਨਜਨਕ ਨੇ। ਪਰ ਆਹ ਜਿਹੜੇ ਨੇ ਆਹ ਦੱਲੇ ਤੁਰੇ ਫਿਰਦੇ ਨੇ ਨਿਹੰਗਾਂ ਦੇ ਬਾਣੇ ਦੇ ਵਿੱਚ, ਇਹ ਨਿਹੰਗ ਪੰਥ ਨੂੰ, ਸਿੱਖ ਪੰਥ ਨੂੰ ਬਦਨਾਮ ਕਰ ਰਹੇ ਨੇ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿਹੜਾ ਵੀ nihang singh ਵੀਰ ਕੋਈ ਸੁਣਦਾ ਹੋਵੇ, ਵੀਡੀਓ ਵਾਇਰਲ ਕਰਕੇ ਆਪਣੇ ਜਥੇਦਾਰਾਂ ਤੱਕ ਜ਼ਰੂਰ ਪਹੁੰਚਾਇਓ ਕਿ ਆਪਣੀ ਇਸ ਸਿੱਖੀ ਸੇਵਕੀ ਨੂੰ, ਇਸ ਮਹਾਨ ਪੰਥ ਦਲ ਨਿਹੰਗ ਸਿੰਘਾਂ ਵਾਲੇ ਦਲ ਨੂੰ ਬਚਾ ਲਓ। ਇਹੋ ਜਿਹੇ ਨਿਕੰਮਿਆਂ ਨੂੰ, ਇਹੋ ਜਿਹੇ ਗਲਤ ਬੰਦਿਆਂ ਨੂੰ ਜਿਹੜੇ ਮੀਟ ਦਾਰੂ ਨਾਲ ਡੱਕੇ ਫਿਰਦੇ ਨੇ, ਸ਼ਰੇਆਮ ਸਿੱਖੀ ਨੂੰ ਰੋਲਦੇ ਨੇ, ਇਹਨਾਂ ਨੂੰ ਸੱਦ ਕੇ ਬੋਹੜ ਨਾਲ ਬੰਨ੍ਹ ਕੇ ਇਹਨਾਂ ਨੂੰ ਇੰਨੇ ਕੁ ਇੰਨੇ ਕੁ ਇਹਨਾਂ ਨੂੰ ਕੋੜੇ ਮਾਰੋ ਕਿ ਇਹਨਾਂ ਦੇ ਥਾਂ ਥਾਂ ਗੁੱਟ ਗੁੱਟ ਇਹਨਾਂ ਦਾ ਸਜਾ ਦਿਓ, ਤਾਂ ਕਿ ਇਹ ਅਗਲੇ ਹੋਰ ਜਿਹੜੇ ਨੇ ਉਹਨਾਂ ਨੂੰ ਹਿੰਮਤ ਨਾ ਪਏ ਉਹਨਾਂ ਦੀ ਇਹੋ ਜਿਹੇ ਕੰਮ ਕਰਨ ਦੀ। ਕਿਉਂਕਿ ਜ਼ਿਆਦਾਤਰ ਨਿਹੰਗ ਸਿੰਘਾਂ ਵਿੱਚ ਉਹ ਰਲ ਜਾਂਦੇ ਨੇ ਜਿਨ੍ਹਾਂ ਨੇ ਰੇਲਾਂ ਦੇ ਕਿਰਾਏ ਬਚਾਉਣੇ ਨੇ, ਜਿਨ੍ਹਾਂ ਨੇ ਬੱਸਾਂ ਦੇ ਕਿਰਾਏ ਬਚਾਉਣੇ ਨੇ, ਜਿਨ੍ਹਾਂ ਨੇ ਦਾਲਾਂ ਫਰੀ ਛਕਣਾ, ਜਿਨ੍ਹਾਂ ਨੇ ਗੁਰਦੁਆਰਿਆਂ ਵਿੱਚ ਹੀ ਰਾਤਾਂ ਗੁਜ਼ਾਰਨੀਆਂ ਨੇ, ਜਿਨ੍ਹਾਂ ਨੇ ਤਿੰਨ ਤਿੰਨ ਵਾਰੀ ਚਾਹ ਦੇ ਬਾਟੇ ਪੀਣੇ ਨੇ, ਉਸ ਤੋਂ ਬਾਅਦ ਭੰਗ ਪੀ ਕੇ ਬਸ ਸੁੱਤੇ ਰਹਿਣਾ, ਨਾ ਕੰਮ ਕਾਮ ਕੇ ਨਾ ਕਾਜ ਕੇ, ਦੁਸ਼ਮਣ ਅਨਾਜ ਕੇ। ਸੋ ਇਹੋ ਜਿਹੇ ਨਿਹੰਗਾਂ ਨੂੰ ਖਾਲਸ ਕਰੋ ਖਾਲਸਾ ਜੀ, ਆਪਣੇ ਨਿਹੰਗਾਂ ਦੀ ਛੰਟਣੀ ਕਰਕੇ ਸ਼ੁੱਧ ਕਰੋ। ਸੋ ਆਹ ਦੇਖੋ ਇਹਨਾਂ ਦੀਆਂ ਕਰਤੂਤਾਂ। ਇੱਕ ਪਾਸੇ ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਸੀ, ਦੂਜੇ ਧਰਮ ਦੇ ਲੋਕ ਸੀਗੇ ਵੀ ਕੀ ਇਹਨਾਂ ਦੀ ਮਰਿਆਦਾ, ਜੋ ਕੁਛ ਵੀ ਉਹ ਆਪਣਾ ਕਰ ਰਹੇ ਸੀ, ਹੋ ਜਾਂਦੀ ਤੇ ਹੋ ਜਾਂਦੀ। ਅੱਜ ਤੱਕ ਫਿਲਮਾਂ ਦੇ ਵਿੱਚ ਜਿਹੜੀਆਂ ਸ਼ੂਟਿੰਗਾਂ ਨੇ ਇੱਦਾਂ ਹੀ ਹੋਈਆਂ ਨੇ, ਸੀਰੀਅਲਾਂ ਵਿੱਚ ਜਿਹੜੀਆਂ ਸ਼ੂਟਿੰਗਾਂ ਨੇ ਇੱਦਾਂ ਹੀ ਹੋਈਆਂ ਨੇ। ਭਾਈ ਹੁਣ ਬੇਅਦਬੀ ਜ਼ਿਆਦਾ ਹੋਣ ਲੱਗ ਗਈ। ਸੋ ਚਲੋ ਜੇ ਬੇਅਦਬੀ ਸੀ ਤਾਂ ਤੁਸੀਂ ਜੇ ਉਹ ਕੰਮ ਕੀਤਾ ਤੇ ਉਹਦੇ ਨਾਲ ਆਹ ਨਲਾਇਕੀ ਕੀ ਕਰ ਰਹੇ ਹੋ? ਜਦੋਂ ਤੁਸੀਂ ਆਪ ਹੀ ਪਾਕ ਸਾਫ਼ ਨਹੀਂ ਹੈਗੇ ਤਾਂ ਤੁਸੀਂ ਲੋਕਾਂ ਨੂੰ ਕੀ ਸੇਧ ਦਿਵੋਗੇ? ਸੋ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ ਜਰੂਰ ਔਰ ਚੈਨਲ ਕਰ ਲਿਓ balle balle vlog ਨੂੰ ਸਬਸਕ੍ਰਾਈਬ। ਧੰਨਵਾਦ ਸਭ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।